ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਸੀਤੋ ਰੋਡ ਫਲਾਈਓਵਰ ਉੱਪਰ, ਜਿੱਥੇ ਇੱਕ ਵੱਡਾ ਹਾਦਸਾ ਹੋ ਗਿਆ ਹੈ, ਕਿਉਂਕਿ ਬਰਸਾਤ ਹੋ ਰਹੀ ਸੀ। ਬਰਸਾਤ ਕਾਰਨ ਫਲਾਈਓਵਰ ਦੇ ਉੱਪਰ ਪਾਣੀ ਬਹੁਤ ਜ਼ਿਆਦਾ ਖੜਾ ਹੋ ਗਿਆ ਤੇ ਪਾਣੀ ਕਰਕੇ ਇਹ ਗੱਡੀ ਜਿਹੜੀ ਹੈ ਨੁਕਸਾਨੀ ਗਈ ਹੈ। ਤੁਸੀਂ ਦੇਖ ਰਹੇ ਹੋ, ਗੱਡੀ ਦੇ ਵਿੱਚ ਕੁਝ ਲੋਕ ਸਵਾਰ ਸੀ ਜੋ ਕਿ ਸ਼ੋਕ ਵਿਅਕਤ ਕਰਨ ਵਾਸਤੇ ਅਬੋਹਰ ਆ ਰਹੇ ਸੀ, ਚੰਡੀਗੜ੍ਹ ਤੋਂ ਅਬੋਹਰ ਪਹੁੰਚੇ ਸੀ ਤੇ ਇਹ ਗੱਡੀ ਦੀ ਕਈ ਪਲਟੀਆਂ ਖਾ ਕੇ ਗੱਡੀ ਜਿਹੜੀ ਹੈ ਸੜਕ ਉੱਪਰ ਡਿੱਗੀ। ਏਅਰ ਬੈਗ ਖੁੱਲ ਗਏ ਸਾਰੀ ਗੱਡੀ ਦੇ। ਏਅਰ ਬੈਗ ਖੁੱਲਣ ਕਰਕੇ ਜੋ ਇਹਦੇ ਵਿੱਚ ਸਵਾਰ ਸੀ ਉਹਨਾਂ ਦੀ ਜਾਨ ਬਚ ਗਈ ਹੈ, ਲੇਕਿਨ ਜੋ ਲੋਕ ਇਹਦੇ ਉੱਪਰ ਸਵਾਰ ਸੀ ਉਹਨਾਂ ਦਾ ਕਹਿਣਾ ਹੈ ਕਿ ਐਨਐਚਆਈ ਦੀ ਗਲਤੀ ਕਰਕੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਇਹਦੇ ਵਿੱਚ ਜਾਨ ਵੀ ਜਾ ਸਕਦੀ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਕਿ ਉਹ ਕਿੱਥੋਂ ਆ ਰਹੇ ਸੀ, ਹਾਦਸਾ ਹੋਇਆ ਕਿਵੇਂ।
ਮੇਰਾ ਨਾਮ ਅਮਿਤ ਹੈ ਜੀ।
ਜੀ।
ਤੇ ਮੈਂ ਪਿੰਡ ਖਾਟਵਾਂ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਇਹ ਗੱਡੀ ਮੇਰੇ ਮਾਸੀ ਜੀ ਦੀ ਹੈ, ਔਰ ਜੋ ਕਿ ਉਹਨਾਂ ਦਾ ਬੇਟਾ ਇਹਨੂੰ ਲੈ ਕੇ ਚੰਡੀਗੜ੍ਹ ਤੋਂ ਆ ਰਿਹਾ ਸੀ।
ਜੀ।
ਉਹ ਸਾਡੇ ਕੋਲੇ ਸ਼ੋਕ ਪ੍ਰਗਟ ਕਰਨ ਵਾਸਤੇ ਆ ਰਹੇ ਸੀਗੇ ਤੇ ਬਰਸਾਤ ਹੋ ਰਹੀ ਸੀ। ਬਰਸਾਤ ਦੇ ਵਿੱਚ ਇਹ ਉਹਨਾਂ ਨੂੰ ਫਲਾਈਓਵਰ ਤੇ ਪਤਾ ਹੀ ਨਹੀਂ ਲੱਗਿਆ ਵੀ ਇਸ ਤਰੀਕੇ ਦਾ ਗੱਡਾ, ਇਸ ਤਰੀਕੇ ਦਾ ਉੱਥੇ ਪਾਣੀ ਦਾ ਭਰਾਵ ਹੈ। ਜਿਵੇਂ ਹੀ ਉਹ ਪਾਣੀ ਦਾ ਭਰਾਵ ਦੇ ਵਿੱਚ ਗੱਡੀ ਨੇ ਕ੍ਰੋਸ ਕਰਦੀ ਹੈ, ਉਹ ਇੱਕਦਮ ਤੋਂ ਜਦੋਂ ਵਾਈਪ ਅਪ ਹੁੰਦਾ ਹੈ ਤਾਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ। ਗੱਡੀ ਅਨਬੈਲੈਂਸ ਹੋਣ ਕਰਕੇ ਟਕਰਾ ਕੇ ਡਿਵਾਈਡਰ ਦੇ ਨਾਲ ਔਰ ਇੱਥੇ ਮਤਲਬ ਕੀ ਹੈ ਪਲਟੀਆਂ ਖਾਂਦੀ ਖਾਂਦੀ ਇੱਥੇ ਖੜੀ ਰਹਿ ਗਈ। ਪਰ ਇੱਕ ਹੀ ਜਣੇ ਸੀਗੇ ਜੀ।
ਕਿੰਨੇ ਲੋਕ ਸਵਾਰ ਸੀ? ਠੀਕ ਹੈ।
ਹਾਂਜੀ।
ਕਿੱਥੋਂ ਆ ਰਹੇ ਸੀ?
ਤੇ ਇਹ ਪੰਚਕੂਲਾ ਤੋਂ ਆ ਰਹੇ ਸੀਗੇ।
ਠੀਕ ਹੈ ਜੀ।
ਤੇ ਮੇਰੇ ਕੋਲੇ ਖਾਟਵਾ ਪਿੰਡ ਹੈ ਮੇਰਾ, ਉੱਥੇ ਆ ਰਹੇ ਸੀਗੇ।
ਠੀਕ ਹੈ।
ਪਰ ਜਦੋਂ ਸਾਡੇ ਕੋਲ ਇੱਥੇ ਫੋਨ ਗਿਆ ਕਿ ਇਸ ਤਰੀਕੇ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਅਸੀਂ ਪਹੁੰਚੇ। ਪਹੁੰਚਣ ਤੋਂ ਬਾਅਦ ਅਸੀਂ ਜਦੋਂ ਉਹਨੂੰ ਮਿਲੇ ਤਾਂ ਉਹਨੇ ਕਿਹਾ ਵੀ ਇਹ ਬਰਸਾਤ ਦੇ ਕਾਰਨ ਜੋ ਪਾਣੀ ਉੱਪਰ ਆ ਕੇ ਡਿੱਗਿਆ ਹੈ, ਅੱਗੇ ਕੁਛ ਨਹੀਂ ਦਿਖਿਆ, ਤਾਂ ਇਹ ਗੱਡੀ ਡਿਵਾਈਡਰ ਨਾਲ ਟਕਰਾ ਕੇ ਤੇ ਬਚਤ ਇਹ ਰਹਿ ਗਈ ਵੀ ਉਹਦੇ ਸੱਟ ਪੇਟ ਨਹੀਂ ਵੱਜੀ ਬਿਲਕੁਲ ਵੀ ਉਹਦੇ।
ਠੀਕ ਹੈ ਜੀ।
ਹਾਂਜੀ।
ਇਹ 'ਚ ਗਲਤੀ ਕਿਹਦੀ ਮੰਨਦੇ ਹੋ?
ਗਲਤੀ ਸਰ ਇਹੀ ਹੈ ਵੀ ਜੇ ਖੱਡਾ ਨਾ ਹੁੰਦਾ, ਮਤਲਬ ਇਸ ਤਰੀਕੇ ਦਾ ਮਤਲਬ ਜਲ ਭਰਾਵ ਨਾ ਹੁੰਦਾ ਤਾਂ ਹਾਦਸਾ ਇਹ ਨਹੀਂ ਹੋਣਾ ਸੀਗਾ।
ਉਹ ਵੀ ਪੁਲ ਦੇ ਉੱਪਰ?
ਹਾਂਜੀ, ਪੁਲ ਦੇ ਉੱਪਰ। ਹਾਂਜੀ।
ਕੀ ਨਾਮ ਬਾਈ ਆਪਣਾ?
ਪਰਮਵੀਰ ਨਿਓਲ।
ਜੀ, ਕਿਸ ਤਰ੍ਹਾਂ ਦਾ ਹਾਦਸਾ ਹੋਇਆ ਸੀ?
ਨਹੀਂ, ਆ ਪਾਣੀ ਭਰਨ ਕਰਕੇ ਇਹਨਾਂ ਦੀ NHAI ਦੀ ਲਾਪਰਵਾਹੀ ਹੈ ਕਿ ਆ ਪਾਣੀ ਨੂੰ ਦੇਖ ਹੀ ਨਹੀਂ ਰਹੇ, ਜਿਹਦੇ ਕਰਕੇ ਦੋ ਤਿੰਨ ਐਕਸੀਡੈਂਟ ਤਾਂ ਇੱਥੇ ਹੋ ਚੁੱਕੇ ਹੈ। ਪੁਰਾਣੀ ਰੈਲਿੰਗ ਜਿਹੜੀ ਹੈਗੀ ਆ, ਉੱਤੇ ਨਿਸ਼ਾਨ ਪਏ ਹੈ, ਤੁਸੀਂ ਦੇਖ ਸਕਦੇ ਹੋ। ਪੰਜ ਛੇ ਗੱਡੀਆਂ ਇੱਥੇ ਵੱਜੀ ਹੋਈ ਹੈ ਪਹਿਲਾਂ ਦੀ। ਤੇ ਅੱਜ ਮੈਂ ਇਹਨਾਂ ਨੂੰ ਫੋਨ ਕੀਤਾ ਗੱਡੀ ਵੱਜਣ ਤੋਂ ਬਾਅਦ ਕਿ ਗੱਡੀ ਵਾਸਤੇ ਤੁਸੀਂ ਹਾਈਡਰਾ ਜਾਂ ਕੋਈ ਕ੍ਰੇਨ ਭੇਜੋ ਤਾਂ ਕਿ ਅਸੀਂ ਇੱਥੋਂ ਸਾਫ਼ ਇਹਨੂੰ ਹਟਾ ਦਈਏ, ਕਿਉਂਕਿ ਬਾਰਿਸ਼ ਮੀਂਹ ਪੈ ਰਿਹਾ ਸੀ, ਵਿਜ਼ਿਬਿਲਟੀ ਘੱਟ ਸੀਗੀ। ਬਟ ਇਹਨਾਂ ਨੇ ਮੈਨੂੰ ਸਾਫ਼ ਕਿਹਾ ਕਿ 3 ਘੰਟੇ ਲੱਗਣਗੇ।
ਤਾਂ ਕਰਕੇ ਅਸੀਂ ਇਹਨਾਂ ਨੂੰ ਟੋਲ ਤੇ ਏਡੇ ਏਡੇ ਇਹਨਾਂ ਦੇ ਬੋਰਡ ਲੱਗੇ ਹੁੰਦੇ ਆ ਰੋਡ ਸਾਈਡ ਅਸਿਸਟੈਂਸ ਦੇ ਕਿ 3-3 ਘੰਟੇ ਬਾਅਦ ਅਸੀਂ ਆਵਾਂਗੇ, ਤੇ ਅਸੀਂ ਇੱਥੇ 3-3 ਘੰਟੇ ਗੱਡੀ ਦੀਆਂ ਰਖਵਾਲੀਆਂ ਕਰੀਏ ਪਹਿਲਾਂ ਬਹਿ ਕੇ।
ਤੇ ਗੱਡੀ ਦੇ ਜਦੋਂ ਐਕਸੀਡੈਂਟ ਹੋਇਆ, ਉਦੋਂ ਕਿੰਨੇ ਕੁ ਪਲਟੀਆਂ ਖਾਈਆਂ ਗੱਡੀਆਂ, ਕਿੰਨਾ ਕੁ?
ਪਲਟੀ ਤਾਂ ਇੱਕੋ ਹੀ ਖਾਈ, ਬਟ ਇਹਨਾਂ ਦਾ ਫਰਜ਼ ਬਣਦਾ ਕਿ ਆ ਟਾਈਮ ਤੇ ਪਹੁੰਚਣ।
ਕ੍ਰਿਸ਼ਨ ਜੀ, ਕੀ ਹਾਦਸਾ ਹੋਇਆ ਸੀ, ਕੀ ਜਾਣਕਾਰੀ ਮਿਲੀ?
ਇਹ ਜੀ ਸਾਨੂੰ ਕੰਟਰੋਲ ਰੂਮ ਫੋਨ ਆਇਆ ਸੀ ਕਿ ਇੱਕ ਗੱਡੀ ਮਰਸਡੀ ਆ ਰਹੀ, ਉਹਦੇ ਵਿੱਚ ਇੱਕ ਜਵਾਨ ਹੈ ਜਿਹੜੀ ਗੱਡੀ ਨਾਲ ਐਂਗਲਾਂ ਨਾਲ ਟਕਰਾ ਕੇ ਉਲਟ ਗਈ। ਤਾਂ ਅਸੀਂ ਜਸਟ ਹੀ ਨਾਲ ਦੀ ਨਾਲ ਪਹੁੰਚੇ, 4-5 ਮਿੰਟਾਂ 'ਚ ਉਸ ਮੌਕੇ ਤੇ ਪਹੁੰਚ ਕੇ ਦੇਖਿਆ, ਜਿਹੜਾ ਕਿ ਕਵਲਜੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਸੈਕਟਰ 2 ਪੰਚਕੂਲਾ, ਇਹ ਆਪਣੇ ਨਿੱਜੀ ਕੰਮ ਵਾਸਤੇ ਪੰਚਕੂਲਾ ਤੋਂ ਪਿੰਡ ਖਾਟਵਾ ਆ ਰਿਹਾ ਸੀ। ਤਾਂ ਰਸਤੇ 'ਚ ਜਦੋਂ ਪੁਲ ਤੇ ਚੜਿਆ ਤਾਂ ਥੋੜਾ ਜਿਹਾ ਪਾਣੀ ਖੜਾ ਸੀ ਬਾਹਰ ਚੋਂ ਦੇ, ਤੇ ਜਦੋਂ ਗੱਡੀ ਫਾਸਟ ਸੀਗੀ ਤਾਂ ਜਿਹੜਾ ਪਾਣੀ ਸੀ ਉਹ ਫਰੰਟ ਸ਼ੀਸ਼ੇ ਤੇ ਵੱਜਣ ਕਰਕੇ ਸੰਤੁਲਨ ਵਿਗੜ ਗਿਆ, ਤਾਂ ਜਿਹੜੀ ਨਾਲ ਦੇ ਐਂਗਲਾਂ ਗੱਡੀ ਟਕਰਾਣ ਕਰਕੇ ਗੱਡੀ ਉਲਟ ਗਈ। ਮਰੀਜ਼ ਠੀਕ ਹੈ, ਜ਼ਿਆਦਾ ਜ਼ਿਆਦਾ ਉਹਦੇ ਸੱਟਾਂ ਨਹੀਂ ਲੱਗੀਆਂ, ਫਸਟ ਏਡ ਦੇਤੀ ਹੈ, ਰੋਡ ਕਲੀਅਰ ਕਰਾਤਾ।
ਹਾਦਸਾ ਕਿੰਨਾ ਕੁ ਜ਼ਬਰਦਸਤ ਸੀ ਜੀ?
ਹਾਦਸਾ ਕਾਫੀ ਸੀ, ਬਚਾਅ ਹੋ ਗਿਆ ਵੈਸੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਸੀਤੋ ਰੋਡ ਫਲਾਈਓਵਰ ਉੱਪਰ, ਜਿੱਥੇ ਇੱਕ ਵੱਡਾ ਹਾਦਸਾ ਹੋ ਗਿਆ ਹੈ, ਕਿਉਂਕਿ ਬਰਸਾਤ ਹੋ ਰਹੀ ਸੀ। ਬਰਸਾਤ ਕਾਰਨ ਫਲਾਈਓਵਰ ਦੇ ਉੱਪਰ ਪਾਣੀ ਬਹੁਤ ਜ਼ਿਆਦਾ ਖੜਾ ਹੋ ਗਿਆ ਤੇ ਪਾਣੀ ਕਰਕੇ ਇਹ ਗੱਡੀ ਜਿਹੜੀ ਹੈ ਨੁਕਸਾਨੀ ਗਈ ਹੈ। ਤੁਸੀਂ ਦੇਖ ਰਹੇ ਹੋ ਗੱਡੀ ਦੇ ਵਿੱਚ ਕੁਝ ਲੋਕ ਸਵਾਰ ਸੀ ਜੋ ਕਿ ਸ਼ੋਕ ਵਿਅਕਤ ਕਰਨ ਵਾਸਤੇ ਅਬੋਹਰ ਆ ਰਹੇ ਸੀ, ਚੰਡੀਗੜ੍ਹ ਤੋਂ ਅਬੋਹਰ ਪਹੁੰਚੇ ਸੀ ਤੇ ਇਹ ਗੱਡੀ ਦੀ ਕਈ ਪਲਟੀਆਂ ਖਾ ਕੇ ਗੱਡੀ ਜਿਹੜੀ ਹੈ ਸੜਕ ਉੱਪਰ ਡਿੱਗੀ। ਏਅਰ ਬੈਗ ਖੁੱਲ ਗਏ ਸਾਰੀ ਗੱਡੀ ਦੇ। ਏਅਰ ਬੈਗ ਖੁੱਲਣ ਕਰਕੇ ਜੋ ਇਹਦੇ ਵਿੱਚ ਸਵਾਰ ਸੀ ਉਹਨਾਂ ਦੀ ਜਾਨ ਬਚ ਗਈ ਹੈ, ਲੇਕਿਨ ਜੋ ਲੋਕ ਇਹਦੇ ਉੱਪਰ ਸਵਾਰ ਸੀ ਉਹਨਾਂ ਦਾ ਕਹਿਣਾ ਹੈ ਕਿ ਐਨਐਚਆਈ ਦੀ ਗਲਤੀ ਕਰਕੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਇਹਦੇ ਵਿੱਚ ਜਾਨ ਵੀ ਜਾ ਸਕਦੀ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਕਿ ਉਹ ਕਿੱਥੋਂ ਆ ਰਹੇ ਸੀ, ਹਾਦਸਾ ਹੋਇਆ ਕਿਵੇਂ।
ਮੇਰਾ ਨਾਮ ਅਮਿਤ ਹੈ ਜੀ ਤੇ ਮੈਂ ਪਿੰਡ ਖਾਟਵਾਂ ਦਾ ਰਹਿਣ ਵਾਲਾ।
ਜੀ। ਠੀਕ ਹੈ ਜੀ।
ਤੇ ਇਹ ਗੱਡੀ ਮੇਰੇ ਮਾਸੀ ਜੀ ਦੀ ਹੈ ਔਰ ਜੋ ਕਿ ਉਹਨਾਂ ਦਾ ਬੇਟਾ ਇਹਨੂੰ ਲੈ ਕੇ ਚੰਡੀਗੜ੍ਹ ਤੋਂ ਆ ਰਿਹਾ ਸੀ। ਉਹ ਸਾਡੇ ਕੋਲੇ ਸ਼ੋਕ ਪ੍ਰਗਟ ਕਰਨ ਵਾਸਤੇ ਆ ਰਹੇ ਸੀਗੇ ਤੇ ਬਰਸਾਤ ਹੋ ਰਹੀ ਸੀ। ਬਰਸਾਤ ਦੇ ਵਿੱਚ ਇਹ ਉਹਨਾਂ ਨੂੰ ਫਲਾਈਓਵਰ ਤੇ ਪਤਾ ਹੀ ਨਹੀਂ ਲੱਗਿਆ ਵੀ ਇਸ ਤਰੀਕੇ ਦਾ ਗੱਡਾ, ਇਸ ਤਰੀਕੇ ਦਾ ਉੱਥੇ ਪਾਣੀ ਦਾ ਭਰਾਵ ਹੈ। ਜਿਵੇਂ ਹੀ ਉਹ ਪਾਣੀ ਦਾ ਭਰਾਵ ਦੇ ਵਿੱਚ ਗੱਡੀ ਨੇ ਕ੍ਰੋਸ ਕਰਦੀ ਹੈ, ਉਹ ਇੱਕਦਮ ਤੋਂ ਜਦੋਂ ਵਾਈਪ ਅਪ ਹੁੰਦਾ ਹੈ ਤਾਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ। ਗੱਡੀ ਅਨਬੈਲੈਂਸ ਹੋਣ ਕਰਕੇ ਟਕਰਾ ਕੇ ਡਿਵਾਈਡਰ ਦੇ ਨਾਲ ਔਰ ਇੱਥੇ ਮਤਲਬ ਕੀ ਹੈ ਪਲਟੀਆਂ ਖਾਂਦੀ ਖਾਂਦੀ ਇੱਥੇ ਖੜੀ ਰਹਿ ਗਈ।
ਕਿੰਨੇ ਲੋਕ ਸਵਾਰ ਸੀ?
ਇੱਕ ਹੀ ਜਣੇ ਸੀਗੇ ਜੀ। ਹਾਂਜੀ।
ਕਿੱਥੋਂ ਆ ਰਹੇ?
ਤੇ ਇਹ ਪੰਚਕੂਲਾ ਤੋਂ ਆ ਰਹੇ ਸੀਗੇ।
ਠੀਕ ਹੈ ਜੀ।
ਤੇ ਮੇਰੇ ਕੋਲੇ ਖਾਟਵਾ ਪਿੰਡ ਹੈ ਮੇਰਾ, ਉੱਥੇ ਆ ਰਹੇ ਸੀਗੇ।
ਠੀਕ ਹੈ।
ਪਰ ਜਦੋਂ ਸਾਡੇ ਕੋਲ ਇੱਥੇ ਫੋਨ ਗਿਆ ਕਿ ਇਸ ਤਰੀਕੇ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਅਸੀਂ ਪਹੁੰਚੇ। ਪਹੁੰਚਣ ਤੋਂ ਬਾਅਦ ਅਸੀਂ ਜਦੋਂ ਉਹਨੂੰ ਮਿਲੇ ਤਾਂ ਉਹਨੇ ਕਿਹਾ ਵੀ ਇਹ ਬਰਸਾਤ ਦੇ ਕਾਰਨ ਜੋ ਪਾਣੀ ਉੱਪਰ ਆ ਕੇ ਡਿੱਗਿਆ ਹੈ, ਅੱਗੇ ਕੁਛ ਨਹੀਂ ਦਿਖਿਆ, ਤਾਂ ਇਹ ਗੱਡੀ ਡਿਵਾਈਡਰ ਨਾਲ ਟਕਰਾ ਕੇ ਤੇ ਬਚਤ ਇਹ ਰਹਿ ਗਈ ਵੀ ਉਹਦੇ ਸੱਟ ਪੇਟ ਨਹੀਂ ਵੱਜੀ ਬਿਲਕੁਲ ਵੀ ਉਹਦੇ। ਹਾਂਜੀ।
ਇਹ 'ਚ ਗਲਤੀ ਕਿਹਦੀ ਮੰਨਦੇ ਹੋ?
ਗਲਤੀ ਸਰ ਇਹੀ ਹੈ ਵੀ ਜੇ ਖੱਡਾ ਨਾ ਹੁੰਦਾ, ਮਤਲਬ ਇਸ ਤਰੀਕੇ ਦਾ ਮਤਲਬ ਜਲ ਭਰਾਵ ਨਾ ਹੁੰਦਾ ਤਾਂ ਹਾਦਸਾ ਇਹ ਨਹੀਂ ਹੋਣਾ ਸੀਗਾ।
ਉਹ ਵੀ ਪੁਲ ਦੇ ਉੱਪਰ?
ਹਾਂਜੀ, ਪੁਲ ਦੇ ਉੱਪਰ। ਹਾਂਜੀ।
ਕੀ ਨਾਮ ਬਾਈ ਆਪਣਾ?
ਪਰਮਵੀਰ ਨਿਓਲ।
ਜੀ, ਕਿਸ ਤਰ੍ਹਾਂ ਦਾ ਹਾਦਸਾ ਹੋਇਆ ਸੀ?
ਨਹੀਂ, ਆ ਪਾਣੀ ਭਰਨ ਕਰਕੇ ਇਹਨਾਂ ਦੀ NHAI ਦੀ ਲਾਪਰਵਾਹੀ ਹੈ ਕਿ ਆ ਪਾਣੀ ਨੂੰ ਦੇਖ ਹੀ ਨਹੀਂ ਰਹੇ, ਜਿਹਦੇ ਕਰਕੇ ਦੋ ਤਿੰਨ ਐਕਸੀਡੈਂਟ ਤਾਂ ਇੱਥੇ ਹੋ ਚੁੱਕੇ ਹੈ। ਪੁਰਾਣੀ ਰੈਲਿੰਗ ਜਿਹੜੀ ਹੈਗੀ ਆ, ਉੱਤੇ ਨਿਸ਼ਾਨ ਪਏ ਹੈ, ਤੁਸੀਂ ਦੇਖ ਸਕਦੇ ਹੋ। ਪੰਜ ਛੇ ਗੱਡੀਆਂ ਇੱਥੇ ਵੱਜੀ ਹੋਈ ਹੈ ਪਹਿਲਾਂ ਦੀ। ਤੇ ਅੱਜ ਮੈਂ ਇਹਨਾਂ ਨੂੰ ਫੋਨ ਕੀਤਾ ਗੱਡੀ ਵੱਜਣ ਤੋਂ ਬਾਅਦ ਕਿ ਗੱਡੀ ਵਾਸਤੇ ਤੁਸੀਂ ਹਾਈਡਰਾ ਜਾਂ ਕੋਈ ਕ੍ਰੇਨ ਭੇਜੋ ਤਾਂ ਕਿ ਅਸੀਂ ਇੱਥੋਂ ਸਾਫ਼ ਇਹਨੂੰ ਹਟਾ ਦਈਏ, ਕਿਉਂਕਿ ਬਾਰਿਸ਼ ਮੀਂਹ ਪੈ ਰਿਹਾ ਸੀ, ਵਿਜ਼ਿਬਿਲਟੀ ਘੱਟ ਸੀਗੀ। ਬਟ ਇਹਨਾਂ ਨੇ ਮੈਨੂੰ ਸਾਫ਼ ਕਿਹਾ ਕਿ 3 ਘੰਟੇ ਲੱਗਣਗੇ। ਤਾਂ ਕਰਕੇ ਅਸੀਂ ਇਹਨਾਂ ਨੂੰ ਟੋਲ ਤੇ ਏਡੇ ਏਡੇ ਇਹਨਾਂ ਦੇ ਬੋਰਡ ਲੱਗੇ ਹੁੰਦੇ ਆ ਰੋਡ ਸਾਈਡ ਅਸਿਸਟੈਂਸ ਦੇ ਕਿ 3-3 ਘੰਟੇ ਬਾਅਦ ਅਸੀਂ ਆਵਾਂਗੇ, ਤੇ ਅਸੀਂ ਇੱਥੇ 3-3 ਘੰਟੇ ਗੱਡੀ ਦੀਆਂ ਰਖਵਾਲੀਆਂ ਕਰੀਏ ਪਹਿਲਾਂ ਬਹਿ ਕੇ।
ਤੇ ਗੱਡੀ ਦੇ ਜਦੋਂ ਐਕਸੀਡੈਂਟ ਹੋਇਆ ਉਦੋਂ ਕਿੰਨੇ ਕੁ ਪਲਟੀਆਂ ਖਾਈਆਂ ਗੱਡੀਆਂ, ਕਿੰਨਾ ਕੁ?
ਪਲਟੀ ਤਾਂ ਇੱਕੋ ਹੀ ਖਾਈ, ਬਟ ਇਹਨਾਂ ਦਾ ਫਰਜ਼ ਬਣਦਾ ਕਿ ਆ ਟਾਈਮ ਤੇ ਪਹੁੰਚਣ।
ਕ੍ਰਿਸ਼ਨ ਜੀ, ਕੀ ਹਾਦਸਾ ਹੋਇਆ ਸੀ, ਕੀ ਜਾਣਕਾਰੀ ਮਿਲੀ?
ਇਹ ਜੀ ਸਾਨੂੰ ਕੰਟਰੋਲ ਰੂਮ ਫੋਨ ਆਇਆ ਸੀ ਕਿ ਇੱਕ ਗੱਡੀ ਮਰਸਡੀ ਆ ਰਹੀ, ਉਹਦੇ ਵਿੱਚ ਇੱਕ ਜਵਾਨ ਹੈ ਜਿਹੜੀ ਗੱਡੀ ਨਾਲ ਐਂਗਲਾਂ ਨਾਲ ਟਕਰਾ ਕੇ ਉਲਟ ਗਈ। ਤਾਂ ਅਸੀਂ ਜਸਟ ਹੀ ਨਾਲ ਦੀ ਨਾਲ ਪਹੁੰਚੇ, 4-5 ਮਿੰਟਾਂ 'ਚ ਉਸ ਮੌਕੇ ਤੇ ਪਹੁੰਚ ਕੇ ਦੇਖਿਆ ਜਿਹੜਾ ਕਿ ਕਵਲਜੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਸੈਕਟਰ 2 ਪੰਚਕੂਲਾ, ਇਹ ਆਪਣੇ ਨਿੱਜੀ ਕੰਮ ਵਾਸਤੇ ਪੰਚਕੂਲਾ ਤੋਂ ਪਿੰਡ ਖਾਟਵਾ ਆ ਰਿਹਾ ਸੀ। ਤਾਂ ਰਸਤੇ 'ਚ ਜਦੋਂ ਪੁਲ ਤੇ ਚੜਿਆ ਤਾਂ ਥੋੜਾ ਜਿਹਾ ਪਾਣੀ ਖੜਾ ਸੀ ਬਾਹਰ ਚੋਂ ਦੇ, ਤੇ ਜਦੋਂ ਗੱਡੀ ਫਾਸਟ ਸੀਗੀ ਤਾਂ ਜਿਹੜਾ ਪਾਣੀ ਸੀ ਉਹ ਫਰੰਟ ਸ਼ੀਸ਼ੇ ਤੇ ਵੱਜਣ ਕਰਕੇ ਸੰਤੁਲਨ ਵਿਗੜ ਗਿਆ, ਤਾਂ ਜਿਹੜੀ ਨਾਲ ਦੇ ਐਂਗਲਾਂ ਗੱਡੀ ਟਕਰਾਣ ਕਰਕੇ ਗੱਡੀ ਉਲਟ ਗਈ। ਮਰੀਜ਼ ਠੀਕ ਹੈ, ਜ਼ਿਆਦਾ ਜ਼ਿਆਦਾ ਉਹਦੇ ਸੱਟਾਂ ਨਹੀਂ ਲੱਗੀਆਂ, ਫਸਟ ਏਡ ਦੇਤੀ ਹੈ, ਰੋਡ ਕਲੀਅਰ ਕਰਾਤਾ।
ਹਾਦਸਾ ਕਿੰਨਾ ਕੁ ਜ਼ਬਰਦਸਤ ਸੀ?
ਹਾਦਸਾ ਕਾਫੀ ਸੀ, ਬਚਾਅ ਹੋ ਗਿਆ ਵੈਸੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਅਬੋਹਰ ਦੇ ਸੀਤੋ ਰੋਡ ਫਲਾਈਓਵਰ ਦੇ ਉੱਪਰ, ਜਿੱਥੇ ਇੱਕ ਵੱਡਾ ਹਾਦਸਾ ਹੋ ਗਿਆ ਹੈ, ਕਿਉਂਕਿ ਬਰਸਾਤ ਹੋ ਰਹੀ ਸੀ। ਬਰਸਾਤ ਕਾਰਨ ਫਲਾਈਓਵਰ ਦੇ ਉੱਪਰ ਪਾਣੀ ਬਹੁਤ ਜ਼ਿਆਦਾ ਖੜਾ ਹੋ ਗਿਆ ਤੇ ਪਾਣੀ ਕਰਕੇ ਇਹ ਗੱਡੀ ਜਿਹੜੀ ਹੈ ਨੁਕਸਾਨੀ ਗਈ ਹੈ। ਤੁਸੀਂ ਦੇਖ ਰਹੇ ਹੋ ਗੱਡੀ ਦੇ ਵਿੱਚ ਕੁਝ ਲੋਕ ਸਵਾਰ ਸੀ ਜੋ ਕਿ ਸ਼ੋਕ ਵਿਅਕਤ ਕਰਨ ਵਾਸਤੇ ਅਬੋਹਰ ਆ ਰਹੇ ਸੀ, ਚੰਡੀਗੜ੍ਹ ਤੋਂ ਅਬੋਹਰ ਪਹੁੰਚੇ ਸੀ ਤੇ ਇਹ ਗੱਡੀ ਦੀ ਕਈ ਪਲਟੀਆਂ ਖਾ ਕੇ ਗੱਡੀ ਜਿਹੜੀ ਹੈ ਸੜਕ ਉੱਪਰ ਡਿੱਗੀ। ਏਅਰ ਬੈਗ ਖੁੱਲ ਗਏ ਸਾਰੀ ਗੱਡੀ ਦੇ। ਏਅਰ ਬੈਗ ਖੁੱਲਣ ਕਰਕੇ ਜੋ ਇਹਦੇ ਵਿੱਚ ਸਵਾਰ ਸੀ ਉਹਨਾਂ ਦੀ ਜਾਨ ਬਚ ਗਈ ਹੈ, ਲੇਕਿਨ ਜੋ ਲੋਕ ਇਹਦੇ ਉੱਪਰ ਸਵਾਰ ਸੀ ਉਹਨਾਂ ਦਾ ਕਹਿਣਾ ਹੈ ਕਿ NHAI ਦੀ ਗਲਤੀ ਕਰਕੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਇਹਦੇ ਵਿੱਚ ਜਾਨ ਵੀ ਜਾ ਸਕਦੀ ਸੀ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਕਿ ਉਹ ਕਿੱਥੋਂ ਆ ਰਹੇ ਸੀ, ਹਾਦਸਾ ਹੋਇਆ ਕਿਵੇਂ।
ਮੇਰਾ ਨਾਮ ਅਮਿਤ ਹੈ ਜੀ ਤੇ ਮੈਂ ਪਿੰਡ ਖਾਟਵਾਂ ਦਾ ਰਹਿਣ ਵਾਲਾ।
ਜੀ। ਠੀਕ ਹੈ ਜੀ।
ਤੇ ਇਹ ਗੱਡੀ ਮੇਰੇ ਮਾਸੀ ਜੀ ਦੀ ਹੈ ਔਰ ਜੋ ਕਿ ਉਹਨਾਂ ਦਾ ਬੇਟਾ ਇਹਨੂੰ ਲੈ ਕੇ ਚੰਡੀਗੜ੍ਹ ਤੋਂ ਆ ਰਿਹਾ ਸੀ। ਉਹ ਸਾਡੇ ਕੋਲੇ ਸ਼ੋਕ ਪ੍ਰਗਟ ਕਰਨ ਵਾਸਤੇ ਆ ਰਹੇ ਸੀਗੇ ਤੇ ਬਰਸਾਤ ਹੋ ਰਹੀ ਸੀ। ਬਰਸਾਤ ਦੇ ਵਿੱਚ ਇਹ ਉਹਨਾਂ ਨੂੰ ਫਲਾਈਓਵਰ ਤੇ ਪਤਾ ਹੀ ਨਹੀਂ ਲੱਗਿਆ ਵੀ ਇਸ ਤਰੀਕੇ ਦਾ ਗੱਡਾ, ਇਸ ਤਰੀਕੇ ਦਾ ਉੱਥੇ ਪਾਣੀ ਦਾ ਭਰਾਵ ਹੈ। ਜਿਵੇਂ ਹੀ ਉਹ ਪਾਣੀ ਦਾ ਭਰਾਵ ਦੇ ਵਿੱਚ ਗੱਡੀ ਨੇ ਕ੍ਰੋਸ ਕਰਦੀ ਹੈ, ਉਹ ਇੱਕਦਮ ਤੋਂ ਜਦੋਂ ਵਾਈਪ ਅਪ ਹੁੰਦਾ ਹੈ ਤਾਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ। ਗੱਡੀ ਅਨਬੈਲੈਂਸ ਹੋਣ ਕਰਕੇ ਟਕਰਾ ਕੇ ਡਿਵਾਈਡਰ ਦੇ ਨਾਲ ਔਰ ਇੱਥੇ ਮਤਲਬ ਕੀ ਹੈ ਪਲਟੀਆਂ ਖਾਂਦੀ ਖਾਂਦੀ ਇੱਥੇ ਖੜੀ ਰਹਿ ਗਈ।
ਕਿੰਨੇ ਲੋਕ ਸਵਾਰ ਸੀ?
ਇੱਕ ਹੀ ਜਣੇ ਸੀਗੇ ਜੀ। ਹਾਂਜੀ।
ਤੇ ਇਹ ਪੰਚਕੂਲਾ ਤੋਂ ਆ ਰਹੇ ਸੀਗੇ ਤੇ ਮੇਰੇ ਕੋਲੇ ਖਾਟਵਾ ਪਿੰਡ ਹੈ ਮੇਰਾ, ਉੱਥੇ ਆ ਰਹੇ ਸੀਗੇ।
ਠੀਕ ਹੈ ਜੀ। ਠੀਕ ਹੈ।
ਪਰ ਜਦੋਂ ਸਾਡੇ ਕੋਲ ਇੱਥੇ ਫੋਨ ਗਿਆ ਕਿ ਇਸ ਤਰੀਕੇ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ, ਅਸੀਂ ਪਹੁੰਚੇ। ਪਹੁੰਚਣ ਤੋਂ ਬਾਅਦ ਅਸੀਂ ਜਦੋਂ ਉਹਨੂੰ ਮਿਲੇ ਤਾਂ ਉਹਨੇ ਕਿਹਾ ਵੀ ਇਹ ਬਰਸਾਤ ਦੇ ਕਾਰਨ ਜੋ ਪਾਣੀ ਉੱਪਰ ਆ ਕੇ ਡਿੱਗਿਆ ਹੈ, ਅੱਗੇ ਕੁਛ ਨਹੀਂ ਦਿਖਿਆ, ਤਾਂ ਇਹ ਗੱਡੀ ਡਿਵਾਈਡਰ ਨਾਲ ਟਕਰਾ ਕੇ ਤੇ ਬਚਤ ਇਹ ਰਹਿ ਗਈ ਵੀ ਉਹਦੇ ਸੱਟ ਪੇਟ ਨਹੀਂ ਵੱਜੀ ਬਿਲਕੁਲ ਵੀ ਉਹਦੇ। ਹਾਂਜੀ।
ਇਹ 'ਚ ਗਲਤੀ ਕਿਹਦੀ ਮੰਨਦੇ ਹੋ?
ਗਲਤੀ ਸਰ ਇਹੀ ਹੈ ਵੀ ਜੇ ਖੱਡਾ ਨਾ ਹੁੰਦਾ, ਮਤਲਬ ਇਸ ਤਰੀਕੇ ਦਾ ਮਤਲਬ ਜਲ ਭਰਾਵ ਨਾ ਹੁੰਦਾ ਤਾਂ ਹਾਦਸਾ ਇਹ ਨਹੀਂ ਹੋਣਾ ਸੀਗਾ।
ਉਹ ਵੀ ਪੁਲ ਦੇ ਉੱਪਰ?
ਹਾਂਜੀ, ਪੁਲ ਦੇ ਉੱਪਰ। ਹਾਂਜੀ।
ਕੀ ਨਾਮ ਹੈ ਆਪਣਾ?
ਪਰਮਵੀਰ ਨਿਓਲ।
ਜੀ, ਕਿਸ ਤਰ੍ਹਾਂ ਦਾ ਹਾਦਸਾ ਹੋਇਆ ਸੀ?
ਨਹੀਂ, ਆ ਪਾਣੀ ਭਰਨ ਕਰਕੇ ਇਹਨਾਂ ਦੀ NHAI ਦੀ ਲਾਪਰਵਾਹੀ ਹੈ ਕਿ ਆ ਪਾਣੀ ਨੂੰ ਦੇਖ ਹੀ ਨਹੀਂ ਰਹੇ, ਜਿਹਦੇ ਕਰਕੇ ਦੋ ਤਿੰਨ ਐਕਸੀਡੈਂਟ ਤਾਂ ਇੱਥੇ ਹੋ ਚੁੱਕੇ ਹੈ। ਪੁਰਾਣੀ ਰੈਲਿੰਗ ਜਿਹੜੀ ਹੈਗੀ ਆ, ਉੱਤੇ ਨਿਸ਼ਾਨ ਪਏ ਹੈ, ਤੁਸੀਂ ਦੇਖ ਸਕਦੇ ਹੋ। ਪੰਜ ਛੇ ਗੱਡੀਆਂ ਇੱਥੇ ਵੱਜੀ ਹੋਈ ਹੈ ਪਹਿਲਾਂ ਦੀ। ਤੇ ਅੱਜ ਮੈਂ ਇਹਨਾਂ ਨੂੰ ਫੋਨ ਕੀਤਾ ਗੱਡੀ ਵੱਜਣ ਤੋਂ ਬਾਅਦ ਕਿ ਗੱਡੀ ਵਾਸਤੇ ਤੁਸੀਂ ਹਾਈਡਰਾ ਜਾਂ ਕੋਈ ਕ੍ਰੇਨ ਭੇਜੋ ਤਾਂ ਕਿ ਅਸੀਂ ਇੱਥੋਂ ਸਾਫ਼ ਇਹਨੂੰ ਹਟਾ ਦਈਏ, ਕਿਉਂਕਿ ਬਾਰਿਸ਼ ਮੀਂਹ ਪੈ ਰਿਹਾ ਸੀ, ਵਿਜ਼ਿਬਿਲਟੀ ਘੱਟ ਸੀਗੀ। ਬਟ ਇਹਨਾਂ ਨੇ ਮੈਨੂੰ ਸਾਫ਼ ਕਿਹਾ ਕਿ 3 ਘੰਟੇ ਲੱਗਣਗੇ। ਤਾਂ ਕਰਕੇ ਅਸੀਂ ਇਹਨਾਂ ਨੂੰ ਟੋਲ ਤੇ ਏਡੇ ਏਡੇ ਇਹਨਾਂ ਦੇ ਬੋਰਡ ਲੱਗੇ ਹੁੰਦੇ ਆ ਰੋਡ ਸਾਈਡ ਅਸਿਸਟੈਂਸ ਦੇ ਕਿ 3-3 ਘੰਟੇ ਬਾਅਦ ਅਸੀਂ ਆਵਾਂਗੇ, ਤੇ ਅਸੀਂ ਇੱਥੇ 3-3 ਘੰਟੇ ਗੱਡੀ ਦੀਆਂ ਰਖਵਾਲੀਆਂ ਕਰੀਏ ਪਹਿਲਾਂ ਬਹਿ ਕੇ।
ਤੇ ਗੱਡੀ ਦੇ ਜਦੋਂ ਐਕਸੀਡੈਂਟ ਹੋਇਆ ਉਦੋਂ ਕਿੰਨੇ ਕੁ ਪਲਟੀਆਂ ਖਾਈਆਂ ਗੱਡੀਆਂ, ਕਿੰਨਾ ਕੁ?
ਪਲਟੀ ਤਾਂ ਇੱਕੋ ਹੀ ਖਾਈ, ਬਟ ਇਹਨਾਂ ਦਾ ਫਰਜ਼ ਬਣਦਾ ਕਿ ਆ ਟਾਈਮ ਤੇ ਪਹੁੰਚਣ।
ਕ੍ਰਿਸ਼ਨ ਜੀ, ਕੀ ਹਾਦਸਾ ਹੋਇਆ ਸੀ, ਕੀ ਜਾਣਕਾਰੀ ਮਿਲੀ?
ਇਹ ਜੀ ਸਾਨੂੰ ਕੰਟਰੋਲ ਰੂਮ ਫੋਨ ਆਇਆ ਸੀ ਕਿ ਇੱਕ ਗੱਡੀ ਮਰਸਡੀ ਆ ਰਹੀ, ਉਹਦੇ ਵਿੱਚ ਇੱਕ ਜਵਾਨ ਹੈ ਜਿਹੜੀ ਗੱਡੀ ਨਾਲ ਐਂਗਲਾਂ ਨਾਲ ਟਕਰਾ ਕੇ ਉਲਟ ਗਈ। ਤਾਂ ਅਸੀਂ ਜਸਟ ਹੀ ਨਾਲ ਦੀ ਨਾਲ ਪਹੁੰਚੇ, 4 ਕਿ 5 ਮਿੰਟਾਂ 'ਚ ਉਸ ਮੌਕੇ ਤੇ ਪਹੁੰਚ ਕੇ ਦੇਖਿਆ ਜਿਹੜਾ ਕਿ ਕਵਲਜੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਸੈਕਟਰ 2 ਪੰਚਕੂਲਾ, ਇਹ ਆਪਣੇ ਨਿੱਜੀ ਕੰਮ ਵਾਸਤੇ ਪੰਚਕੂਲਾ ਤੋਂ ਪਿੰਡ ਖਾਟਵਾ ਆ ਰਿਹਾ ਸੀ। ਤਾਂ ਰਸਤੇ 'ਚ ਜਦੋਂ ਪੁਲ ਤੇ ਚੜਿਆ ਤਾਂ ਥੋੜਾ ਜਿਹਾ ਪਾਣੀ ਖੜਾ ਸੀ ਬਾਹਰ ਚੋਂ ਦੀ, ਤੇ ਜਦੋਂ ਗੱਡੀ ਫਾਸਟ ਸੀਗੀ ਤਾਂ ਜਿਹੜਾ ਪਾਣੀ ਸੀ ਉਹ ਫਰੰਟ ਸ਼ੀਸ਼ੇ ਤੇ ਵੱਜਣ ਕਰਕੇ ਸੰਤੁਲਨ ਵਿਗੜ ਗਿਆ, ਤਾਂ ਜਿਹੜੀ ਨਾਲ ਦੇ ਐਂਗਲਾਂ ਗੱਡੀ ਟਕਰਾਣ ਕਰਕੇ ਗੱਡੀ ਉਲਟ ਗਈ। ਮਰੀਜ਼ ਠੀਕ ਹੈ, ਜ਼ਿਆਦਾ ਜ਼ਿਆਦਾ ਉਹਦੇ ਸੱਟਾਂ ਨਹੀਂ ਲੱਗੀਆਂ, ਫਸਟ ਏਡ ਦੇਤੀ ਹੈ, ਰੋਡ ਕਲੀਅਰ ਕਰਾਤਾ।
ਹਾਦਸਾ ਕਿੰਨਾ ਕੁ ਜ਼ਬਰਦਸਤ ਸੀ?
ਹਾਦਸਾ ਕਾਫੀ ਸੀ, ਬਚਾਅ ਹੋ ਗਿਆ ਵੈਸੇ।